सबसे पहले सभी लोगों से हाथ जोड़ के माफी मांगती हूँ मेरी उस वीडियो के लिए, क्योंकि अ, मेरी बेटी जो है ना, वो काली माँ की बहुत भक्त है। वो सारा टाइम काली माँ, काली माँ करती है। तो मैंने सोचा कि मैं अपनी बच्ची के लिए वो लुक क्रिएट करूँ और शायद मुझसे बहुत बड़ी गलती हुई है और
सभी लोगों को मैं यही कहना चाहती हूँ कि जो गलती मैंने की है, अब कोई वैसी गलती ना करे और सभी संगठनों से मैं हाथ जोड़ के माफ़ी मांगना चाहती हूँ माता जी से।
आपको अपनी गलती का एहसास है?
जी जी।
आपके मन में कैसे आया कि ये?
आ, ये वीडियो तीन महीने पहले बनी थी और वो उसी टाइम मैंने डिलीट कर दी थी मेरे अकाउंट से, क्योंकि मैंने कमेंट्स पढ़े थे और मुझे लगा कि हाँ, मैंने गलती करी है, तो मैंने वो हटा दी थी। पर और पेजों ने वो वीडियो अपने पास रख के वो आगे फॉरवर्ड करी है। मतलब मेरे अकाउंट से वो वीडियो काफ़ी तीन महीने पहले ही मैंने हटा दी थी।
लेकिन आपने अपने पेज पे डाली तो सही।
डाली थी, पर मैंने हटा दी।
पायल जी, अभी भी आपके पेज पे पड़ी हुई है वीडियो, इंस्टाग्राम और यूट्यूब पे पड़ी हुई है आपके?
नहीं सर, आप एक बार चेक करिए, नहीं मिलेगी आपको। ना मेरे इंस्टाग्राम पे मिलेगी, ना मेरे यूट्यूब पे मिलेगी और ना मेरे स्नैपचैट पे मिलेगी, आपको कहीं भी नहीं मिलेगी।
ਇਹ ਐਦਾਂ ਨਹੀਂ ਲੱਗਦਾ ਜੀ, ਇਹ ਜਿਹੜੀ ਸਸਤੀ ਇੱਕ ਪਬਲਿਸਿਟੀ ਕਰਨ ਵਾਸਤੇ ਇਦਾਂ ਕੀਤਾ ਜਾਂਦਾ? ਬਾਰ-ਬਾਰ ਧਰਮ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਹੈ? ਤੁਹਾਨੂੰ ਪਤਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਅਜਿਹੇ ਬੰਦਿਆਂ ਨੂੰ ਜਿਹੜੇ ਕਿਸੇ ਦੇ ਧਰਮ ਦਾ ਮਜ਼ਾਕ ਉਡਾਉਣ। ਇਹ ਪਿੱਛੇ ਜੇ ਹੁਣੇ ਵਿਧਾਨ ਸਭਾ ਦੇ ਵਿੱਚ ਮਤਾ ਉੱਠਿਆ ਜੀ।
सर, मैं अपनी गलती मानती हूँ, माफी मैं सभी लोगों से मांग रही हूँ, सारे संगठनों से और जितना भी माँ जितने भी माँ के भक्त हैं, उन सभी से मैं माफ़ी मांगती हूँ और मैं अपनी पूरी लाइफ में ऐसी कोई गलती दोबारा दोहराऊंगी नहीं।
जो आपने वस्त्र पहने थे जिस
ਆ ਕੇ ਮਤਲਬ ਆਪਣੇ ਇੱਥੇ ਕਿਸੇ ਨੇ ਬੇਅਦਬੀ ਕੀਤੀ ਸੀ, ਤਾਂ ਸਾਡੇ ਬ੍ਰਹਮਲੀਨ ਜਗਤਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਉਸ ਬੱਚੇ ਨੂੰ ਵੀ ਮਾਫ ਕਰ ਦਿੱਤਾ ਸੀ। ਅਸੀਂ ਆਪਣੇ ਗੱਦੀ ਦੀ ਸਨਾਤਨ ਪਰੰਪਰਾ ਦੇ ਨਾਲ ਚੱਲਦੇ ਹੋਏ, ਬੱਚਿਆਂ ਤੋਂ ਗਲਤੀ ਹੋਈ, ਇਹਨਾਂ ਨੇ ਉਸੇ ਵੇਲੇ ਹੀ ਨਾਲ ਹੀ ਵੀਡੀਓ ਪਾ ਦਿੱਤੀ। ਲੇਕਿਨ ਉਹਦੇ ਬਾਵਜੂਦ ਵੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਿਵ ਸੈਨਾ ਹਿੰਦ ਦੇ ਦੀਪਾਂਸ਼ੂ ਸੂਦ ਨੇ ਇਹ ਮੁੱਦਾ ਚੱਕਿਆ ਸੀ, ਉਸਨੇ ਹੀ ਸਭ ਤੋਂ ਪਹਿਲਾਂ ਇਹ ਉੱਥੇ ਕੰਪਲੇਂਟ ਦਿੱਤੀ ਸੀ। ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਬੱਚਿਆਂ ਨੇ ਤੁਰੰਤ ਆਪਣਾ ਜਿਹੜਾ ਜੁਰਮ, ਜਿਹਨੂੰ ਤੁਸੀਂ ਕਹਿ ਲਓ, ਕਿ ਆਪਾਂ ਇਸ ਉਸ ਭਾਸ਼ਾ 'ਚ ਜਾਈਏ ਜਿਹੜੀ ਤੁਸੀਂ ਉਹਨਾਂ ਨੂੰ ਕੁਐਸਚਨ ਕਰ ਰਹੇ ਹੋ, ਤਾਂ ਉਹਨਾਂ ਨੇ ਕਬੂਲ ਕਰ ਲਿਆ। ਉਹਦੇ ਵਿੱਚ ਮੇਰੇ ਕੋਲੇ ਗੱਲ ਆਈ ਦੀਪਾਂਸ਼ੂ, ਕਿਉਂਕਿ ਦੀਪਾਂਸ਼ੂ ਜੀ ਜੋ ਨੇ, ਉਹ ਸਾਡੇ ਵੀ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਜਨਰਲ ਸੈਕਟਰੀ ਹੈ। ਉਸ ਤੋਂ ਬਾਅਦ ਕੁਸ਼ਲ ਚੋਪੜਾ ਦਾ ਸੈਕੰਡ ਮੈਸੇਜ ਪਿਆ ਕਿ ਇਹਨਾਂ ਵਾਸਤੇ ਉਹੀ ਸੇਮ ਸਟੇਟਮੈਂਟ ਦੋਨਾਂ ਬੱਚਿਆਂ ਦੀ ਇੱਕੋ ਹੀ ਸੀਗੀ। ਮੇਰੇ ਸਾਰੇ ਜਿੰਨੇ ਵੀ ਅੱਜ ਮੇਰੇ ਨਾਲ ਸਨਾਤਨੀ ਬੱਚੇ ਆ ਕੇ ਖੜੇ ਹੋਏ ਆ, ਮੈਂ ਸਾਰਿਆਂ ਨੂੰ ਉਹਨਾਂ ਨੂੰ ਅੱਜ ਗੁਰੂ ਜੀ ਦੀ ਗੱਦੀ ਤੋਂ ਆਸ਼ੀਰਵਾਦ ਦਿੰਦੀ ਆ ਕਿ ਅੱਜ ਤੁਸੀਂ ਜਿਹੜਾ ਸਨਾਤਨ ਦਾ ਏਕਾ ਇਸ ਦੁਬਾਰਾ ਤਖਤ ਦੇ ਉੱਪਰ ਆਪਣਾ ਦਿਖਾਇਆ, ਉਹ ਸ਼ਲਾਘਨੀय ਹੈ।
ਇਹਨਾਂ ਬੱਚਿਆਂ ਨੂੰ ਜਿਵੇਂ ਕਿ ਇਹਨਾਂ ਨੇ ਮਾਫੀ ਮੰਗ ਲਈ ਹੈ, ਅਸੀਂ ਉਸ ਪਰਮਾਤਮਾ ਤੋਂ ਵੱਡੇ ਨਹੀਂ ਆ, ਉਸ ਮਹਾਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਆ। ਮੈਂ ਆਪਣੇ ਆਪ ਨੂੰ ਅੱਜ ਇਸ ਗੱਦੀ ਤੇ ਬੈਠ ਕੇ ਵੀ ਮਤਲਬ ਕਿ ਮਾਈ ਦੇ ਚਰਨਾਂ 'ਚ ਨਤਮਸਤਕ ਹੋ ਕੇ, ਗੁਰੂ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਕਹਿ ਰਹੀ ਹਾਂ ਕਿ ਅਸੀਂ ਉਸ ਗੱਦੀ ਤੋਂ, ਉਸ ਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਆ। ਬੱਚਾ ਇੱਥੇ ਤੱਕ ਪਹੁੰਚਿਆ ਮਾਫੀ ਮੰਗਣ ਵਾਸਤੇ ਤੇ ਇਸ ਨੂੰ ਜਿਹੜਾ ਹੈਗਾ ਅਸੀਂ ਸਿਰਫ ਸੇਵਾ ਲਾਵਾਂਗੇ, ਇੱਕ ਘੰਟਾ ਲੰਗਰ ਵਰਤਾਉਣ ਦੀ, ਇੱਕ ਘੰਟਾ ਲੰਗਰ ਦੇ ਵਿੱਚ ਬਰਤਨ ਸਾਫ਼ ਕਰਨ। ਬੱਚੇ ਮਨਜ਼ੂਰ ਹੈ?
ਜੈਕਾਰਾ ਵੀਰ ਬਜਰੰਗੇ।
ਬਾਕੀ ਬਾਕੀ ਇਸ ਤੋਂ ਬਾਅਦ ਅਗਲੀ ਵਾਰ ਸਾਰਿਆਂ ਨੂੰ ਚੇਤਾਵਨੀ ਹੈ ਕਿ ਅਗਰ ਕਿਸੇ ਨੇ ਵੀ ਦਸ ਸਾਲ ਤੋਂ ਉੱਪਰ ਬੱਚੇ ਦੀ ਝਾਕੀ ਬਣਾਈ, ਰੋਡ ਦੇ ਉੱਪਰ ਕੋਈ ਕਿਸੇ ਦਾ ਵੀ ਸਰੂਪ, ਭੋਲੇਨਾਥ ਦਾ, ਮਾਂ ਕਾਲੀ ਦਾ, ਮਾਂ ਦੁਰਗਾ ਦਾ ਕੋਈ ਸਰੂਪ ਬਣਾ ਕੇ ਸੜਕ ਦੇ ਉੱਪਰ ਨਿਕਲਿਆ, ਤਾਂ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ, ਸ਼੍ਰੀ ਹਿੰਦੂ ਤਖਤ, ਸ਼ਿਵ ਸੈਨਾ, ਜਿੰਨੀਆਂ ਵੀ ਅੱਜ ਸਾਡੇ ਸਨਾਤਨੀ ਵੀਰ ਸਾਰੇ ਇੱਥੇ ਆਏ ਆ ਬੱਚੇ, ਜਿੰਨੇ ਵੀ ਆਈਆਂ ਸਨਾਤਨੀ ਸੰਸਥਾਵਾਂ, ਸਾਰੀਆਂ ਇਕਜੁੱਟ ਹੋ ਕੇ ਉਸ ਬੰਦੇ ਤੇ ਪਰਚਾ ਵੀ ਕਰਾਉਣਗੀਆਂ ਤੇ ਉਹਨੂੰ ਸਜ਼ਾ ਵੀ ਕਰਾਉਣਗੀਆਂ। ਜਿਵੇਂ ਕਿ ਅਨੁਰਾਗ ਜੀ ਨੇ ਅਨੁਰਾਗ ਨੇ ਉਹਨੇ ਕੁਐਸਚਨ ਕੀਤਾ ਹੈ, ਸਰਕਾਰ ਵੀ ਇਸ ਵਾਸਤੇ ਜਿਹੜਾ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਜ਼ਰੂਰ ਬਣਨਾ ਚਾਹੀਦਾ, ਪਰ ਸਾਰੇ ਧਰਮਾਂ ਵਾਸਤੇ ਇੱਕ ਸਾਰ, ਉਹਦੇ 'ਚ ਕਿਸੇ ਨਾਲ ਵਿਧਾਇਕੀ ਨਹੀਂ ਹੋਣੀ ਚਾਹੀਦੀ।
ਠੀਕ ਹੈ।
ਬਰਤਨ ਸਾਫ਼ ਕਰਨਗੇ।
ਬਿਲਕੁਲ ਬਿਲਕੁਲ ਜੀ, ਪਹਿਲਾਂ ਮਾਈ ਦੇ ਮੰਦਰ ਮੱਥਾ ਟੇਕਿਆ ਬੇਟੇ।
आप आगे आ जाइए, आप पीछे चले जाइए।